ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਤੁਸੀਂ ਜਾਣਦੇ ਹੀ ਹੋ, ਆਹ ਤਸਵੀਰ ਤੋਂ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਵੀ ਆਪਾਂ ਕਿਸ ਬਾਰੇ ਗੱਲ ਕਰਨ ਲੱਗੇ ਹਾਂ। ਇਹ ਆਪਾਂ ਨੂੰ ਕਲਾਸ ਪੰਜਵੀਂ 'ਚ ਹੁੰਦਾ ਸੀ ਲੈਸਨ, ਜਿਸ ਦਾ ਨਾਮ ਹੈ ਚਿੜੀ, ਰੁੱਖ, ਬਿੱਲੀ ਤੇ ਸੱਪ। ਹੋ ਸਕਦਾ ਇਹ ਕਹਾਣੀ ਜ਼ਿਆਦਾਤਰ ਜਾਣਿਆਂ ਨੂੰ ਯਾਦ ਹੋਵੇ। ਇਹ ਆਪਣੀ ਪੰਜਵੀਂ ਕਲਾਸ ਦੇ ਵਿੱਚ ਆਪਾਂ ਨੂੰ ਸੀ ਅਤੇ ਇਹ ਕਹਾਣੀ ਤੁਹਾਨੂੰ ਅੱਜ ਰੂਬਰੂ ਕਰਾਉਣ ਲੱਗੇ ਹਾਂ ਪੜ੍ਹ ਕੇ। ਇਹ ਕਹਾਣੀ ਪੜ੍ਹੂਗੀ ਨਵਜੋਤ ਕੌਰ ਸਾਡੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਨੂੰ ਨਵਜੋਤ ਕੌਰ ਅੱਜ ਇੱਕ ਪਾਠ ਪੜ੍ਹ ਕੇ ਸੁਣਾਉਣ ਲੱਗੀ ਹਾਂ, ਜੋ ਕਿ 11ਵਾਂ ਹੈ, 5th class ਦੀ ਬੋਰਡ ਕਲਾਸ ਦਾ। ਇਹ ਬੁੱਕ ਦੀ ਆਪਾਂ ਪੜ੍ਹ ਰਹੇ ਹਾਂ। ਇਹਦਾ ਲੈਸਨ ਦਾ ਨਾਮ ਹੈਗਾ ਚਿੜੀ, ਰੁੱਖ, ਬਿੱਲੀ ਤੇ ਸੱਪ। ਚਿੜੀ ਰੁੱਖ ਤੇ ਬੈਠੀ, ਬਿੱਲੀ ਤੇ ਸੱਪ। ਹਾਂਜੀ, ਆਜੋ ਆਪਾਂ ਹੁਣ ਪੜ੍ਹਨਾ ਸ਼ੁਰੂ ਕਰਦੇ ਹਾਂ, ਬਿਨਾਂ ਆਪਦਾ ਸਮਾਂ ਗਵਾਏ ਸ਼ੁਰੂ ਕਰਦੇ ਹਾਂ। ਹਾਂਜੀ, ਆਜੋ। ਇੱਕ ਵਾਰ ਦੀ ਗੱਲ ਹੈ ਕਿ ਕਿਸਾਨ ਅਤੇ ਉਸ ਦੀ ਘਰਵਾਲੀ ਜੀਤੋ ਆਪਣੇ ਖੇਤਾਂ ਵਿੱਚ ਘਰ ਬਣਾ ਕੇ ਰਹਿੰਦੇ ਹਨ। ਉਹਨਾਂ ਦੇ ਵਿਹੜੇ ਵਿੱਚ ਇੱਕ ਰੁੱਖ ਸੀ। ਉੱਥੇ ਇੱਕ ਬਿੱਲੀ ਅਤੇ ਇੱਕ ਚਿੜੀ ਵੀ ਰਹਿੰਦੇ ਸਨ। ਉਹ ਸਾਰੇ ਆਪਸ ਵਿੱਚ ਮਿਲ ਕੇ ਇੱਕ ਟੱਬਰ ਵਾਂਗ ਰਹਿੰਦੇ ਸਨ। ਇੱਕ ਦਿਨ ਕਿਸਾਨ ਦੀ ਪਤਨੀ ਜੀਤੋ ਨੇ ਕਿਹਾ, "ਬਿੱਲੀਏ, ਬਿੱਲੀਏ, ਭੱਜ ਜਾ ਮੇਰੇ ਘਰੋਂ, ਤੂੰ ਸਾਡਾ ਦੁੱਧ ਪੀ ਜਾਂਦੀ ਹੈ, ਸਾਡੀਆਂ ਮੁਰਗੀਆਂ ਖਾ ਜਾਂਦੀ ਹੈ, ਤੂੰ ਕਿਸ ਕੰਮ ਜੋਗੀ ਹੈ ਵੀ?" ਡੰਡਾ ਫੜ ਕੇ ਉਹ ਬਿੱਲੀ ਨੂੰ ਮਾਰਨ ਹੀ ਲੱਗੀ ਸੀ ਕਿ ਬਿੱਲੀ ਬੋਲੀ, "ਮਿਆਉ ਮਿਆਉ, ਮਿਆਉ ਮਿਆਉ, ਤੂੰ ਮੈਨੂੰ ਮਾਰ ਨਾ, ਕਦੇ ਮੈਂ ਤੇਰੀ ਮਦਦ ਕਰਾਂਗੀ। ਤੂੰ ਚੂਹੇ ਖਾਣੀ ਏ, ਮੈਨੂੰ ਬਿੱਲੀਏ ਮੇਰੇ ਲਈ ਕੀ ਕਰੇਂਗੀ?" ਜੀਤੋ ਨੇ ਨੱਕ ਚੜ੍ਹਾਇਆ। ਫਿਰ ਜੀਤੋ ਚਿੜੀ ਕੋਲ ਗਈ ਅਤੇ ਆਖਣ ਲੱਗੀ, "ਉੱਡ ਜਾ ਚਿੜੀਏ, ਹਰ ਸਮੇਂ ਚੀਂ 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 ਲਾਈ ਰੱਖਦੀ ਹੈਂ, ਮੇਰੇ ਚੌਲ ਖਾ ਜਾਂਦੀ ਐਂ, ਫਲ ਟੁੱਕ ਜਾਂਦੀ ਐਂ, ਨਾ ਕਿਸੇ ਕੰਮ ਦੀ ਐ, ਨਾ ਕਾਰ ਦੀ ਐ, ਮੈਨੂੰ ਉਡਾ ਨਾ, ਕਿਸੇ ਸਮੇਂ ਮੈਂ ਤੇਰੀ ਮਦਦ ਕਰਾਂਗੀ।" ਚਿੜੀ ਬੋਲੀ, "ਹੂੰ, ਤੂੰ ਮੇਰੀ ਕੀ ਮਦਦ ਕਰੇਂਗੀ ਚਿੜੀ?" ਚਿੜੀ ਕੁੱਤੋਂ ਦੀ। ਜੀਤੋ ਨੇ ਮੱਥੇ ਉੱਤੇ ਤਿਉੜੀਆਂ ਪਾਈਆਂ। ਉਸ ਪਿੱਛੋਂ ਜੀਤੋ ਰੁੱਖ ਵੱਲ ਹੋ ਗਈ। "ਰੁੱਖਾ, ਰੁੱਖਾ, ਤੂੰ ਤਾਂ ਐਵੇਂ ਮੈਨੂੰ ਵਖਤ ਪਾਇਆ ਏ। ਸਾਰਾ ਦਿਨ ਮੈਂ ਤੇਰੇ ਹੇਠੋਂ ਸੁੱਕੇ ਪੱਤੇ ਹੂੰਝਦੀ ਰਹਿੰਦੀ ਹਾਂ, ਆਹ ਚਿੜ-ਚਿੜ ਵੀ ਤੇਰੀ ਪੱਤਿਆਂ ਵਿੱਚ ਹੀ ਰਹਿੰਦੀ ਹਾਂ। ਮੈਨੂੰ ਤੇਰਾ ਕੀ ਸੁੱਖ ਹੈ? ਮੈਂ ਤੈਨੂੰ ਵੱਢ ਦੇਣਾ ਏ।"
ਉਹਨੂੰ ਰੁੱਖ ਨੇ ਕੇੜ ਸਾੜੀਆਂ ਪਾ ਕੇ ਗੱਲ ਮੁਕਾਈ। "ਤੂੰ ਮੈਨੂੰ ਵੱਢ ਨਾ, ਕਿਸੇ ਸਮੇਂ ਮੈਂ ਤੇਰੀ ਔਖੇ ਵੇਲੇ ਮਦਦ ਕਰਾਂਗਾ।" ਰੁੱਖ ਬੋਲਿਆ। "ਨਾ ਤੂੰ ਤੁਰ ਸਕ, ਨਾ ਕੁਝ ਹੋਰ ਕਰ ਸਕੇ, ਨਾ ਤੂੰ ਮੇਰੀ ਮਦਦ ਕਰਨੀ," ਜੀਤੋ ਨੇ ਲਾਪਰਵਾਹੀ ਨਾਲ ਕਿਹਾ। ਇੱਕ ਦਿਨ ਬਹੁਤ ਗਰਮੀ ਸੀ। ਸਾਰਾ ਦਿਨ ਕਿਸਾਨ ਆਪਣੀਆਂ ਪੈਲੀਆਂ ਵਿੱਚ ਹਲ ਵਾਹੁੰਦਾ ਰਿਹਾ। ਰਾਤ ਨੂੰ ਘਰ ਆਇਆ ਤੇ ਉਹ ਬਹੁਤ ਥੱਕਿਆ ਹੋਇਆ ਸੀ। ਰੋਟੀ ਪਾਣੀ ਖਾ ਕੇ ਉਹ ਰੁੱਖ ਹੇਠਾਂ ਪੈ ਗਿਆ। ਸਾਰੇ ਦਿਨ ਦੀ ਥੱਕੀ ਟੁੱਟੀ ਉਸ ਦੀ ਪਤਨੀ ਵੀ ਰੁੱਖ ਹੇਠਾਂ ਆਪਣਾ ਮੰਜਾ ਡਾਹ ਕੇ ਪੈ ਗਈ। ਠੰਡੀ ਠੰਡੀ ਹਵਾ ਵਗ ਰਹੀ ਸੀ। ਦੋਹੇ ਨੂੰ ਗੂੜ੍ਹੀ ਨੀਂਦ ਆ ਗਈ। ਚਿੜੀ ਨੇ ਉੱਥੇ ਇੱਕ ਸੱਪ ਨੂੰ ਰੁੱਖ ਵੱਲ ਆਉਂਦਿਆਂ ਵੇਖਿਆ ਤੇ ਉਹ ਚੀਂ-ਚੀਂ ਕਰਕੇ ਰੌਲਾ ਪਾਉਣ ਲੱਗ ਪਈ। ਬਿੱਲੀ ਨੇ ਵੇਖਿਆ, ਸੱਪ ਸੁੱਤੇ ਪਏ ਆਦਮੀ ਅਤੇ ਉਸ ਦੀ ਪਤਨੀ ਵੱਲ ਜਾ ਰਹੀ ਸੀ। ਬਿੱਲੀ ਨੇ ਇੱਕਦਮ ਆਪਣਾ ਪੰਜਾ ਸੱਪ ਦੀ ਪੂਛ ਉੱਤੇ ਜੜ ਦਿੱਤਾ। ਗੁੱਸੇ ਵਿੱਚ ਸੱਪ ਪਿਛਾਂਹ ਨੂੰ ਪਰਤਿਆ ਤਾਂ ਬਿੱਲੀ ਰੁੱਖ ਦੇ ਓਹਲੇ ਹੋ ਗਈ। ਸੱਪ ਫੇਰ ਪਰਤਿਆ ਤੇ ਸੁੱਤੇ ਪਏ ਆਦਮੀ ਤੇ ਉਹਦੀ ਪਤਨੀ ਵੱਲ ਹੋ ਗਿਆ। ਬਿੱਲੀ ਨੇ ਫੇਰ ਸੱਪ ਦੀ ਪੂਛ ਉੱਤੇ ਪੰਜਾ ਜੜਿਆ ਤੇ ਪੰਜਾ ਮਾਰਿਆ ਤੇ ਰੁੱਖ ਦੇ ਵੱਲ ਛੁਪ ਗਈ। ਸੱਪ ਫੇਰ ਪਰਤਿਆ ਤੇ ਗੁੱਸੇ ਵਿੱਚ ਆ ਕੇ ਜ਼ੋਰਦਾਰ ਫੁੰਕਾਰਾ ਛੱਡਿਆ। ਸੱਪ ਦਾ ਫੁੰਕਾਰਾ ਸੁਣ ਕੇ ਆਦਮੀ ਤੇ ਉਹਦੀ ਪਤਨੀ ਜੀਤੋ ਵੀ ਜਾਗ ਪਏ, ਪਰ ਸੱਪ ਓਨੇ ਚਿਰ ਨੂੰ ਛੱਪਣ ਸੋਧ ਹੋ ਗਿਆ। ਛੱਪਣ ਸੋਧ ਮੀਨ ਗਾਇਬ ਹੋ ਗਿਆ। ਉਹ ਵੇਖ ਕਿਸਾਨ ਦੀ ਪਤਨੀ ਨੇ ਬਿੱਲੀ ਨੂੰ ਕਿਹਾ, "ਬਿੱਲੀਏ, ਬਿੱਲੀਏ, ਮੇਰੀ ਸੋਹਣੀ ਮਾਣੋ ਬਿੱਲੀਏ, ਮੈਨੂੰ ਮਾਫ਼ ਕਰ ਦੇ।" ਜੀਤੋ ਉਸਦੀ ਪਿੱਠ ਪਲੋਸ ਕੇ ਭੱਜੀ ਭੱਜੀ ਆਪਣੇ ਘਰ ਅੰਦਰ ਗਈ ਅਤੇ ਦੁੱਧ ਦਾ ਕਟੋਰਾ ਲੈ ਕੇ ਉਹਦੇ ਅੱਗੇ ਰੱਖ ਦਿੱਤਾ। ਹੁਣ ਜੀਤੋ ਰੁੱਖ ਦੀ ਟਾਹਣੀ ਉੱਤੇ ਬੈਠੀ ਚਿੜੀ ਵੱਲ ਗਈ। "ਚਿੜੀਏ, ਚਿੜੀਏ, ਮੈਨੂੰ ਮਾਫ਼ ਕਰ ਦੇ," ਜੀਤੋ ਨੇ ਚਿੜੀ ਨੂੰ ਕਿਹਾ ਤੇ ਉਹ ਭੱਜੀ ਭੱਜੀ ਆਪਣੇ ਘਰ ਦੇ ਅੰਦਰ ਗਈ ਅਤੇ ਚੌਲਾਂ ਦੀ ਮੁੱਠ ਭਰ ਲਿਆਈ। ਫਿਰ ਉਸ ਨੇ ਰੁੱਖ ਅੱਗੇ ਤਰਲਾ ਕੀਤਾ, "ਰੁੱਖਾ, ਰੁੱਖਾ, ਮੈਨੂੰ ਮਾਫ਼ ਕਰ ਦੇ। ਇਹ ਜੋ ਚਿੜੀ ਤੇਰੇ ਪੱਤਿਆਂ ਵਿੱਚ ਰਹਿੰਦੀ ਹੈ।" ਇਹਨਾਂ ਨੇ ਬਿੱਲੀ ਨੂੰ ਖਬਰਦਾਰ ਕੀਤਾ ਤੇ ਉਹ ਸੱਪ ਦੇ ਮਗਰ ਲੱਗ ਗਈ। ਜੀਤੋ ਨੇ ਪਿਆਰ ਅਤੇ ਸ਼ੁਕਰੀਏ ਨਾਲ ਰੁੱਖ ਵੱਲ ਦੇਖਿਆ ਤੇ ਪਾਣੀ ਦੀ ਬਾਲਟੀ ਭਰ ਕੇ ਉਸ ਦੀਆਂ ਜੜ੍ਹਾਂ ਵਿੱਚ ਪਾ ਦਿੱਤੀ। "ਜੀਤੋ ਭੈਣ, ਮੈਨੂੰ ਮਾਫ਼ ਕਰ ਦੇ। ਮੇਰੇ ਕਰਕੇ ਤੁਹਾਨੂੰ ਬਹੁਤ ਭੱਜ ਦੌੜ ਹੋਈ। ਮੈਂ ਤੁਹਾਨੂੰ ਕੁੱਟਣਾ ਨਹੀਂ ਸੀ ਜਾ ਰਿਹਾ। ਉੱਥੇ ਤਾਂ ਇੱਕ ਚੂਹਾ ਸੀ, ਜਿਸ ਨੂੰ ਫੜਨ ਲਈ ਮੈਂ ਜਾ ਰਿਹਾ ਸੀ। ਤੁਹਾਨੂੰ ਪਤਾ, ਚੂਹੇ ਤਾਂ ਕਿਸਾਨ ਦਾ ਦੁਸ਼ਮਣ ਹੈ। ਉਹ ਰੋਜ਼ ਤੇਰੀ ਪਰਾਲੀ ਵਿੱਚੋਂ ਦਾਣੇ ਖਾਂਦਾ ਹੈ। ਨਾਲੇ ਯਾਦ ਰੱਖੋ, ਸਾਰੇ ਸੱਪ ਜ਼ਹਿਰੀਲੇ ਨਹੀਂ ਹੁੰਦੇ।" ਦੂਰ ਕਿਸੇ ਖੰਡ ਵਿੱਚੋਂ ਸੱਪ ਬੋਲ ਰਿਹਾ ਸੀ। ਸੱਪ ਦੀ ਇਹ ਗੱਲ ਸੁਣ ਕੇ ਉਸ ਨਾਲ ਕੀਤੇ ਦੁਰਵਿਵਹਾਰ ਕਰਕੇ ਬਿੱਲੀ ਅਤੇ ਚਿੜੀ ਨੂੰ ਬਹੁਤ ਪਛਤਾਵਾ ਹੋਇਆ। ਹਾਂਜੀ, ਇਹ ਲੈਸਨ ਇੱਦਾਂ ਏ ਕਿ ਜਦੋਂ ਆਪਾਂ ਕਿਸੇ ਨੂੰ ਮਾੜਾ ਬੋਲਦੇ ਹਾਂ, ਉਹ ਕਹਿੰਦਾ ਵੀ ਮੈਂ ਤੇਰੀ ਮਦਦ ਦੇ ਵਿੱਚ ਆਵਾਂਗਾ, ਵੀ ਤੂੰ ਮੈਨੂੰ ਇੱਦਾਂ ਨਾ ਕਰ, ਵੀ ਮੈਂ ਤੇਰੀ ਕਦੇ ਨਾ ਕਦੇ ਮਦਦ ਆਵਾਂਗਾ ਹੀ। ਉਸ ਰਾਤ ਨੂੰ ਇੱਦਾਂ ਕੁਛ ਹੋ ਗਿਆ, ਜੇ ਉਹ ਉਹਨੂੰ ਉਸ ਵਕਤ ਭਜਾ ਦਿੰਦੀ ਅਤੇ ਆਪਦੇ ਰੁੱਖ ਵੱਢ ਦਿੰਦੀ, ਆਪਦੀ ਬਿੱਲੀ ਨੂੰ ਵੀ ਭਜਾ ਦਿੰਦੀ, ਤਾਂ ਹੋਣਾ ਨਹੀਂ ਸੀ। ਹੁਣ ਗਾਇਸ, ਮੈਂ ਇਹ ਵਲੌਗ the and ਕਰਨ ਜਾ ਰਹੀ ਹਾਂ। ਜੇ ਤੁਹਾਨੂੰ ਇਹ ਵਲੌਗ ਵਧੀਆ ਲੱਗਿਆ ਹੋਵੇ ਤੇ ਸਬਸਕ੍ਰਾਈਬ ਕਰਨਾ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਜਾਣਾ। Thank you for watching. Bye bye.